ਪਿਆਰ ਭਰੀ ਸਤਿ ਸ੍ਰੀ ਅਕਾਲ ਕਹਿੰਦੇ। ਐਡ ਲਾਉਣੀ ਤਾਂ ਵੀ ਪੋਰਟਲ ਤੇ ਨੰਬਰ ਚੱਲੀ ਜਾਂਦਾ। ਆਪਣਾ AULAKH FARM group ਬਣਾਇਆ, ਉਹਦੇ ਚ ਫੋਟੋਆਂ ਪਾ ਦਿਓ, ਆਪਾਂ ਐਡ ਲਾ ਦਿੰਦੇ ਆ। ਇਹੀ ਚੈਨਲ ਆਪਣਾ। ਵੀਡੀਓ ਲਾਈਕ ਸ਼ੇਅਰ ਕਰ ਦਿਓ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। ਤੇ ਆ ਵੀਰੇ ਦੋ ਹਜ਼ਾਰ ਸਤਾਰਾਂ ਮਾਡਲ ਗੱਡੀ ਅਲਟੋ ਟੌਪ ਮਾਡਲ ਆ, ਰੰਗ ਪੇਂਟ ਦੀ ਨੀਰ ਆ ਜੀ, ਗੱਡੀ ਸਾਰੀ ਨੀਰ ਆ ਆ ਤੇ ਫੁੱਲ ਕਾਗਜ਼ ਪੱਤਰ ਓਕੇ ਇਹਦੇ ਗੱਡੀ ਦੇ, ਚਿੱਪ ਵਾਲੀ ਕਾਪੀ ਆ, ਸੀਟ ਕਵਰ ਨਵੇਂ ਆ ਜਮਾਂ ਤੇ ਸੀਸੇ ਵਾਂਗੂ ਵਿੱਚ ਚਲਕਦੀ ਆ ਤੇ ਕੋਟਰਨ ਹੋਈ ਵੀ ਆ ਗੱਡੀ ਇਹ। ਤੇ ਉਹ ਦੂਜਾ ਕਿਹੜਾ ਸੀ ਐਨ ਗੈਸ ਲੱਗਿਆ ਹੋਇਆ ਇਹਦੇ ਤੇ, ਕਿਤੇ ਫੁੱਲ ਕਾਗਜ਼ ਪੱਤਰ ਇਹਦੇ ਉਹਦੇ ਉਹਦੀ ਕਾਪੀ ਬਣੀ ਵੀ ਆ, ਫੁੱਲ ਪਾਸ ਹੈਗੀ ਗੱਡੀ। ਤੇ ਕਿਸੇ ਵੀਰ ਭਾਈ ਨੇ ਲੈਣੀ ਵੀਰਾਂ ਸੰਪਰਕ ਕਰ ਸਕਦੇ ਆ। ਦੋ ਹਜ਼ਾਰ ਸਤਾਰਾਂ ਮਾਡਲ ਆ, ਰੇਟ ਹੈਗਾ ਤਿੰਨ ਲੱਖ ਪੰਦਰਾਂ ਹਜ਼ਾਰ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਕਿਸੇ ਵੀਰ ਭਾਈ ਨੇ ਲੈਣੀ ਵੀਰੇ ਸੰਪਰਕ ਕਰ ਸਕਦੇ ਆ। ਆਹ ਵੇਖ ਸਕਦੇ ਆ, ਸੀ ਐਨ ਗੈਸ ਲੱਗਿਆ ਵਾ, ਕੋਕਾ ਪੀਸ ਗੱਡੀ ਆ ਤੇ ਦਸ ਲੀਟਰ ਕਿਲੋ ਇਹਦੇ 'ਚ ਗੈਸ ਪੈ ਜਾਂਦਾ ਸੀ ਐਨ। ਕੋਕਾ ਪੀਸ ਗੱਡੀ, ਬੈਟਰੀ ਨਵੀਂ ਆ, ਇੰਜਣ ਜਮਾਂ ਸਾਫ਼ ਪਿਆ। ਤਿੰਨ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਰੇਟ ਆ, ਦੋ ਹਜ਼ਾਰ ਸਤਾਰਾਂ ਮਾਡਲ ਆ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ।